ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਬਹੁਤ ਜਿਆਦਾ ਇਮਾਨਦਾਰ ਸਰਕਾਰਾਂ ਤੇ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਵਾ ਕਿ ਜੇਕਰ ਕਿਤੇ ਵੀ ਭ੍ਰਿਸ਼ਟਾਚਾਰ ਹੁੰਦਾ ਵਾ ਜਾਂ ਗਲਤ ਕੰਮ ਹੁੰਦਾ ਵਾ ਤੇ ਸਾਨੂੰ ਜਿਹੜਾ ਉਹ ਸੂਚੀ ਕੀਤਾ ਜਾਵੇ ਜਿਸ ਦੇ ਲਈ ਸੀਆ ਵਿੰਡੋ ਜਿਹੜੀ ਉਹ ਬਣਾਈ ਗਈ ਆ ਉਸ ਤੋਂ ਇਲਾਵਾ WhatsApp ਨੰਬਰ ਜਾਰੀ ਕੀਤੇ ਗਏ ਆ ਸੋ ਕਈ ਵਿਭਾਗਾਂ ਨੂੰ ਸਪੈਸ਼ਲ ਇਸੇ ਕੰਮ ਤੇ ਲਗਾਇਆ ਗਿਆ ਵਾ ਪਰ ਦੂਜੇ ਪਾਸੇ ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸਕੀਮ ਨੰਬਰ 7 ਵਿਖੇ ਬਹਨਰੀ ਪਾਰਕਿੰਗ ਦੀ ਇੱਕ ਖਬਰ ਸਾਡੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ ਜਿਸ ਦੇ ਵਿੱਚ ਜਦੋਂ ਇੰਟਰਲੌਕ ਟਾਈਲ ਨਾਲ ਲਗਾ ਕੇ ਪਾਰਕਿੰਗ ਬਣਦੀ ਆ ਉਹਦੇ ਵਿੱਚ ਜਦੋਂ ਬੱਜਰ ਪੈਂਦਾ ਵਾ ਤੇ ਰੇਤ ਪੈਂਦੀ ਆ ਨੂੰ ਕੁਟਾਈ ਉਹਦੀ ਕੰਨੀ ਹੁੰਦੀ ਆ ਤਾਂ ਜੋ ਆਉਣ ਵਾਲੇ ਸਮੇਂ 'ਚ ਪਾਰਕਿੰਗ ਜਿਹੜੀ ਆ ਉਹ ਬੈਠੇ ਨਾ ਜਾਂ ਟੋਏ ਨਾ ਪੈਣਦੇ ਕੋਈ ਸਮੱਸਿਆ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਪਰ ਉਸ ਵੀਡੀਓ ਵਿੱਚ ਜਿਹੜੇ ਉੱਥੇ ਕੰਮ ਕਰ ਰਹੇ ਉਹਨਾਂ ਨੇ ਖੁਦ ਇਹ ਗੱਲ ਮੰਨੀ ਕਿ ਕਿਤੇ ਨਾ ਕਿਤੇ ਕੰਮ ਵਿੱਚ ਇਹ ਗੱਲ ਹੀ ਹੋ ਰਹੀ ਆ ਸੋ ਖਬਰ ਜਦੋਂ ਪ੍ਰਕਾਸ਼ਿਤ ਕੀਤੀ ਗਈ ਉਸ ਖਬਰ ਤੋਂ ਅਨ ਸਿੱਖਿਆ ਲੈ ਕੇ ਤੇ ਉਹ ਚੀਜ਼ ਨੂੰ ਸਹੀ ਕਰਨ ਦੀ بجائے ਜਿਹੜਾ ਵਾ ਪੱਤਰਕਾਰਾਂ ਨੂੰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਜੀਵ ਸ਼ਰਮਾ ਜੀ ਵੱਲੋਂ ਨੋਟਿਸ ਭੇਜੇਗੇ ਸੋ ਆਪਾਂ ਗੱਲਬਾਤ ਕਰ ਲੈਣੇ ਸਾਡਾ ਜਤਿੰਦਰ ਸਿੰਘ ਕੋਰਪੋਰੇਟ ਦੇ ਸੀਨੀਅਰ ਪੱਤਰਕਾਰ ਜਤਿੰਦਰ ਜੀ ਇੱਕ ਪਾਸੇ ਸਰਕਾਰ ਕੇ ਲਈ ਆਪਾਂ ਬਹੁਤ ਜ਼ਿਆਦਾ ਈਮਾਨਦਾਰ ਤੇ ਜੇਕਰ ਕਿਤੇ ਕੰਮ ਕੋਈ ਗਲਤ ਹੁੰਦਾ ਸਾਨੂੰ ਦੱਸੋ ਉਸੇ ਵੱਲੇ ਐਕਸ਼ਨ ਹੋਏਗਾ ਜਿਵੇਂ ਆਪਾਂ ਤੁਸੀਂਦਾਰਾਂ ਨੇ ਇਹ ਗੱਲ ਕਰ ਲਈ ਜਾਂ ਹੋਰ ਕੰਮਾਂ ਦੀ ਗੱਲ ਕਰ ਲਈ ਪਰ ਦੂਜੇ ਪਾਸੇ ਜਦੋਂ ਗੁਦਾਸ ਸਿੰਘ ਵਿਖੇ ਥੋੜੇ ਦਿਨ ਪਹਿਲਾਂ ਇਹ ਖਬਰ ਪ੍ਰਕਾਸ਼ਿਤ ਕੀਤੀ ਵੀ ਸੀ ਉਹ ਤੋਂ ਸਿੱਖਿਆ ਲੈਣ ਦੀ بجائے ਉਲਟਾ ਪੱਤਰਕਾਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਨੋਟਿਸ ਪੇਜ ਤੇ ਸੁਖੀ ਕਹਿਣਾ ਚਾਹੁੰਦਾ ਹਾਂ ਦੇਖੋ ਇੱਕ ਗੱਲ ਹੈ ਕਿ ਚਲੋ ਨੋਟਿਸ ਤੇ ਡਰਾਫਟ ਸੀ ਕੋਨਾਂ ਦਾ ਹੱਕਾ ਸੀ ਉਹਨੂੰ ਮਨਜ਼ੂਰੀ ਦਿੱਤਾ ਪਰ ਜਿਸ ਤਰੀਕੇ ਨਾਲ ਨੋਟਿਸ ਪਿੱਛੇ ਗਿਆ ਉਹ ਤਰੀਕਾ ਗਲਤ ਸੀ ਤਰੀਕਾ ਕੀ ਸੀ ਕਿ ਜੇ ਤੁਸੀਂ ਖਬਰ ਲਾਈ ਸੀ ਪ੍ਰਕਾਸ਼ਿਤ ਕੀਤੀ ਸੀ ਤੇ ਉਹਨਾਂ ਨੂੰ ਚਾਹੀਦਾ ਸੀ ਕਿ ਉਸ ਖਬਰ 'ਤੇ ਇੱਕ ਇਨਕੁਆਇਰੀ ਟੀਮ ਭੇਜਾਂ ਤੇ ਉਹ ਟੀਮ ਜਿਹੜੀ ਉਹ ਇਨਕੁਆਇਰੀ ਕਰਦੀ ਤੇ ਉਹਦੇ ਚਿਰ ਜੇ ਤੁਸੀਂ ਗਲਤ ਪਾਏ ਜਾਂਦੇ ਤਾਂ ਤੁਹਾਨੂੰ ਉਸੇ ਮੌਕੇ ਤੇ ਸਰਧਿਆ ਜਾਂਦਾ ਇੱਕ ਲੈਟਰ ਤੁਹਾਨੂੰ ਇਸ਼ੂ ਦਿੱਤੀ ਜਾਂਦੀ ਕਿ ਤਾਦੀ ਖਬਰ ਦਾ ਸੀ ਦੇਖ ਲਈਆ ਪਰ ਅਸੀਂ ਉਹਦੀ ਇੱਕ ਟੀਮ ਬਣਾਈ ਨੇ ਜਿਹਦੇ ਚ ਸਾਨੂੰ ਸਹਿਯੋਗ ਕਰ ਤੇ ਆਣ ਕੇ ਦੱਸੋ ਕਿ ਕੀ ਗਲਤ ਹੋਇਆ ਜਿਹੜਾ ਨੋਟਿਸ ਸੀ ਜਦੋਂ ਤੁਸੀਂ ਉਹਦਾ ਜਵਾਬ ਤੇ ਦਿੱਤਾ ਉਹਨਾਂ ਨੂੰ ਆ ਜਵਾਬ ਸੀ ਜਿਹੜਾ ਤੁਹਾਡੇ ਵੱਲੋਂ ਦਿੱਤਾ ਗਿਆ ਜਿਸ ਵਿੱਚ ਤੁਸੀਂ ਸਾਰੀਆਂ ਚੀਜ਼ਾਂ ਕਿਉਂ ਨਹੀਂ ਕਰਤੀਆਂ ਪਰ ਇਹ ਮੈਂ ਨੋਟਿਸ ਦੀ ਦੋ ਤਿੰਨ ਗੱਲਾਂ ਕਰਾਂ ਅੱਗੇ ਗੱਲਾਂ ਦੇ ਵਿੱਚ ਲਿਖਿਆ ਦੇਗਾ ਇੱਕ ਰੇ ਦੇ ਵਿੱਚ ਲਿਖਿਆ ਗਿਆ ਤੁਹਾਨੂੰ ਵੀ ਤੁਸੀਂ ਰਜਿਸਟਰ ਨਹੀਂ ਨਾ ਇੱਥੇ ਦੱਸਦਾ ਕਿ ਰਿਸਪੌਂਸਿਬਿਲਟੀ ਜਿਹੜੀ ਹੈਗੀ ਹੈ ਜੀ ਅਰਜੀਤ ਸ਼ਰਮਾ ਜੀ ਇਹ ਤੁਹਾਡੇ ਜਿਹੜੇ ਸਬੰਧਕ ਡੀਪੀਆ ਨੂੰ ਸਾਹਿਬ ਆ ਨਾ ਉਹਨਾਂ ਨੂੰ ਪੁੱਛੂ ਕਿ ਇਸ ਸਾਈਡ ਦੇ ਉੱਤੇ ਇੱਕ ਗਜਟ ਤਾਂ ਦੀ ਪੰਜਾਬ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਹੋਇਆ 205 ਆਪਰਾਕਰ ਡਿਪਾਰਟਮੈਂਟ ਇਨਫੋਰਮੇਸ਼ਨ ਐਂਡ ਪਬਲਿਕ ریلیشن ਅਫਸਰ ਨੇ ਨਿਊ ਵੈਬ ਚੈਨਲ ਪਾਲਿਸੀ ਬਣਾਈ ਕਿ ਜੋ ਕਿ ਕੁਝ ਲੋਕ ਜਿਹੜੇ ਵੈਬ ਚੈਨਲ ਚਾਹੁੰਦੇ ਨੇ ਉਹਨਾਂ ਦੇ ਵਾਸਤੇ ਆ ਪਾਲਿਸੀ ਹੈ ਇਹ ਪੰਜਾਬ ਗਵਰਨਮੈਂਟ ਦੀ ਹੈ ਤੇ ਇਹ ਤੁਸੀਂ ਉਹਨਾਂ ਨੂੰ ਪੁੱਛ ਲਈ ਦੇ ਦਿਓ ਤੁਹਾਨੂੰ ਦੱਸ ਦਿੰਦੇ ਕਿ ਵੈਲਿਡ ਹੈ ਜਾਂ ਨਹੀਂ ਨੰਬਰ 1 ਇਨ ਪੈਨਲਮੈਂਟ ਦੀ ਪਾਲਿਸੀ ਆ ਬਟ ਉਹਦੇ ਚ ਕੀ ਲਿਖਿਆ ਗਿਆ ਵਾ ਕਿ ਇੰਨੇ ਫਾਲੋਅਰ ਚਾਹੀਦੇ ਆ ਤੇ ਇਹਦੇ ਆ ਪ੍ਰੋਸੈਸ ਉਹ ਸਾਰਾ ਕੋਈ ਪੁੱਛ ਸਕਦੇ ਬਟ ਕਿੰਨੀ ਫਿਕਰ ਫਾਲੋਅਅਪ ਨਹੀਂ ਆ ਤੇ ਉਤੋਂ ਪਹਿਲੇ ਵੀ ਜੇ ਉਹ ਕੰਮ ਪੱਤਰਕਾਰੀ ਚ ਕਰਨਾ ਚਾਹੁੰਦਾ ਤਾਂ ਸਾਰੇ ਰੂਲ ਰੈਗੂਲੇਸ਼ਨ ਜਿਹੜਾ ਮੰਨੇ ਕੇ ਕੰਮ ਕਰਦਾ ਠੀਕ ਹੈ ਉਸ ਤੋਂ ਬਾਅਦ ਆ ਸੈਂਟਰਲ ਗਵਰਨਮੈਂਟ ਦੀ ਪਾਲਿਸੀ ਠੀਕ ਹੈ ਇਹ ਕਿਸੇ ਨੇ ਆਗਰੇ ਨਹੀਂ ਬਣਾਈ ਯੂਨੀਵਰਸਿਟੀ ਨੇ ਬਣਾਈ ਆ ਤੇ ਉਹਨਾਂ ਨੇ ਇਹ ਵੀ ਕਿਹਾ ਤਾਂ ਹਾਮੀ ਰੂਲ ਜਿਹੜੇ ਸਾਰੇ ਤੁਸੀਂ ਫੋਲੋ ਕਰੋ ਤੇ ਜਿੰਨੇ ਵੀ ਪੱਤਰਕਾਰੋ ਸਵੇਰ ਨੂੰ ਫੋਲੋ ਕਰਕੇ ਜਾਂਦੇ ਨੇ ਜਿਹੜੇ ਸਾਡੇ ਗਰੁੱਪ ਵਿੱਚ ਕੰਮ ਕਰਦੇ ਠੀਕ ਹੈ ਦੂਸਰੇ ਬੰਨੇ ਮੈਂ ਇੱਥੇ ਇੱਕ ਗੱਲ ਇਹ ਵੀ ਕਲੀਅਰ ਕਰਾਉਣਾ ਕਿ ਸਾਡਾ ਮੈਂ ਮਸਕੀ ਚਸਕੇ ਤੋਂ ਬਾਅਦ ਜਿਹੜਾ ਮਸਕੀ ਚਸਕਾ ਉਹ ਦੀ ਅਖਬਾਰ ਵਿੱਚ ਰਜਿਸਟਰ ਹੈ ਤੇ ਨਾਲ ਉਹਦਾ ਵੈਰੀਫਿਕੇਸ਼ਨ ਵੀ ਚੱਲ ਰਿਹਾ ਹੈ ਦੂਸਰਾ ਇਹ ਗੱਲ ਮੈਂ ਕਹਾਗਾ ਵੀ ਜਿਹੜਾ ਤੁਸੀਂ ਨੋਟਿਸ ਭੇਜਿਆ ਸੀ ਉਹਦੇ ਤੋਂ ਬਾਅਦ ਕਾਫੀ ਜਿਹੜੀਆਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਜਿਹਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਉਹ ਭਾਗ ਦੀ ਕਿੰਨੀ ਹੁੰਦੀ ਸੀ ਇਹੋ ਗੱਲ ਹੀ ਤੁਹਾਨੂੰ ਪਹਿਲੇ ਦੱਸੀ ਗਈ ਸੀ ਪਰ ਉਸ ਤੋਂ ਬਾਅਦ ਵੀ ਕੀ ਨਿਆ ਖਬਰਾਂ ਲਾਈਆਂ ਗਈਆਂ ਉਹਦੇ 'ਚ ਫਿਰ ਪਾਇਆ ਵੀ ਗਿਆ ਕਿਉਂਕਿ ਅਸੀਂ ਉਹ ਖਬਰ ਵਾਸਤੇ ਨਹੀਂ ਬਿਠਾਇਆ ਬਾਅਦ ਉਹ ਚੁ ਹੋਇਆ ਕਿ ਜਿੰਨਾ ਪਿੰਨੀਆਂ ਇੱਕ ਤਾਂ ਚੁੱਕ ਕੇ ਲੈ ਗਏ ਉਸ ਤੋਂ ਬਾਅਦ ਜਿਹੜੀਆਂ ਨੀਆਂ ਸੀ ਚਲੋ ਇੱਟਾਂ ਦੀ ਗੱਲ ਆਪਾਂ ਮੰਨ ਲਏ ਨਾ ਆ ਵੀ ਗਲਤੀ ਲੱਗਦੀ ਬਟ ਜਿਹੜੀ ਨੀ ਸੀ ਉਹ ਵੀ ਕੱਟ-ਕੁੱਟੀ ਸਲਾਟ ਡੂੰਗੀ ਕੀਤੀ ਉਹ ਬਾਅਦ 'ਚ ਦੁਬਾਰਾ ਡੂੰਗੀ ਕੀਤੀ ਗਈ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਕਮੀਆਂ ਨੇ ਕਿਉਂਕਿ ਤੁਸੀਂ ਆਮ ਘਰ ਦੇ ਮੁੰਡੇ ਹੋ ਠੀਕ ਹੈ ਮੋਸਟਲੀ ਤੁਸੀਂ ਕਹਿੰਦੇ ਜਿਵੇਂ ਕਿ ਮੈਂ ਮਲ ਮਲਕ ਦਾ ਇਮਾਨਦਾਰੀ ਨਾਲ ਕੰਮ ਕਰਾਂਗਾ ਬਟ ਤੁਸੀਂ ਇਹਨਾਂ ਨੂੰ ਵੇਖੋ ਕਿ ਕੀ ਕੀ ਉਹ ਲਗਾਈ। ਦੂਜੇ ਬੰਦੇ ਮੈਂ ਕੀ ਵੀ ਗੱਲ ਕਰਨਾ ਚਾਹਵਾਂਗਾ ਕਿ ਜਦੋਂ ਤੁਸੀਂ ਜੁਆਇਨ ਕੀਤਾ ਸੀ ਉਦੋਂ ਸੋਚ ਆਇਆ ਸੀ ਮੈਂ ਇੱਥੇ ਗੱਲ ਕਲੀਅਰ ਕਰਾਂ ਸਮੋਚ ਆਇਆ ਸੀ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਕੋਈ ਡਾਕੂਮੈਂਟ ਵੀ ਤੁਹਾਡੇ ਕੋਲ ਸੀ ਜਿਹਨਾਂ ਚੇਨ ਲਿਖਿਆ ਗਿਆ ਸੀ ਕਿ ਜਿਹੜੇ ਪੁਰਾਣੀ ਕੰਮ ਨੇ ਉਹਨਾਂ 'ਚ ਕਾਫੀ ਅਨਗਹਿਲੀਆਂ ਹੁੰਦੀਆਂ ਨੇ ਪਰ ਉਹਦੀ ਇਨਕੁਆਰੀ ਸਭ ਨਹੀਂ ਲੱਗਦੀ। ਅਸੀਂ ਤਾਂ ਜਦੋਂ ਵੀ ਉਮੀਦ ਕਰਦੇ ਹਾਂ ਕਿ ਉਹ ਮੈਂ 10 ਦਿਨਾਂ ਕਿਤਨਾ ਪੁਰਾਣਾ ਬੱਸ ਸਟੈਂਡ ਸੀ। ਜੋ ਪ੍ਰੋਸੋਰੀ ਨਾ ਮ ਬਸ ਸਟੈਂਡ ਜਿਹੜਾ ਬਣਿਆ ਉਹਦੇ ਵਿੱਚ ਕੁਝ ਕੰਮ ਸੀ ਜਿਹੜੇ ਪੈਂਡਿੰਗ ਰਹਿ ਗਏ ਸੀ ਪਰ ਉਹਦੀ ਪੇਮੈਂਟ ਕਰ ਦਿੱਤੀ ਗਈ ਸੀ ਮੈਂ ਇਹ ਵੀ ਚਾਹਾਂਦਾ ਹਾਂ ਦਾਦੂ ਤੁਸੀਂ ਉਹ ਜਨਤਕੋ ਕੇ ਦੱਸੋ ਕਿ ਇਹ ਅਫਵਾਹਾਂ ਨੇ ਕਿ ਜਾਂ ਵਾਕਈ ਇਹ ਕੰਮ ਹੈਗਾ ਸੀ ਤੇ ਤੁਸੀਂ ਜਾਣਬੁੱਝ ਕੇ ਉਹਦੀ ਇਨਕੁਆਇਰੀ ਨਹੀਂ ਕਰਾਈ ਤੇ ਜੇ ਅਫਵਾਹਾਂ ਨੇ ਤੇ ਇਹਦਾ ਖੰਡਨ ਕਰਨਾ ਚਾਹੀਦਾ ਤੁਸੀਂ ਸਾਨੂੰ ਵੀ ਸਕਦੇ ਹੋ ਅਸੀਂ ਆਣ ਕੇ ਤੁਹਾਡਾ ਪੱਖ ਵੀ ਲੈ ਲਾਂਗੇ ਤੇ ਜਿਹੜੀਆਂ ਲੋਕਾਂ ਨੇ ਗੱਲਾਂ ਕੀਤੀਆਂ ਨੇ ਅਸੀਂ ਤੁਹਾਨੂੰ ਉਹ ਵੀ ਦੱਸ ਦਾਂਗੇ ਕਿ ਉਹ ਕੀ ਕਹਿੰਦੇ ਨੇ ਸੋ ਤੁਹਾਡੇ ਤੋਂ ਲੋਕਾਂ ਨੂੰ ਬੜੀਆਂ ਉਮੀਦਾਂ ਨੇ ਕਿਉਂਕਿ ਤਾਨੂੰ ਗੁਰਦਾਸਪੁਰ ਤੁਸੀਂ ਵੇਖੋ ਬਾਹਰੋਂ ਆਏ ਜੀ ਤੁਹਾਨੂੰ ਗੁਰਦਾਸਪੁਰ ਬਾਰੇ ਘੱਟ ਪਤਾ ਵਾ ਕਿਉਂਕਿ ਤੁਸੀਂ ਇਹ ਚਲੋ ਡਿਸਟ੍ਰਿਕਟ ਤੁਹਾਡਾ ਗੁਰਦਾਸਪੁਰ ਹੀ ਆ ਪਰ ਹੁੰਦਾ ਕਿ ਲੋਕਲ ਇੱਕ ਦੂਜੇ ਨੂੰ ਸਾਰੇ ਜਾਣਦੇ ਨੇ ਮਿਲਦੇ ਮਤਲਬ ਹਰ ਇੱਕ ਦੂਜੇ ਨਾਲ ਸਾਡੀ ਮੀਟਿੰਗ ਹੁੰਦੀ ਰਹਦੀ ਆ ਪਰ ਤੁਸੀਂ ਦੇ ਵੈਸੇ ਵੀ ਥੋੜਾ ਸਰ ਘੱਟ ਵਿਚਰਦੇ ਜੇ ਪੱਤਰਕਾਰਾਂ ਨਾਲ ਸੋ ਜ਼ਿਆਦਾ ਵਿਚਰੋ ਤੇ ਲੋਕਾਂ ਨੂੰ ਦੱਸੋ ਜੋ ਉੱਥੇ ਕੰਮ ਕਰਾ ਰਹੇ ਜੀ ਤੇ ਜਿਹੜੀਆਂ ਉੱਥੇ ਕਮੀਆਂ ਨੇ ਉਹਨਾਂ ਬਾਰੇ ਵੀ ਦੱਸੋ ਸੋ ਅਸੀਂ ਬਾਕੀ ਸਾਰਿਆਂ ਨੂੰ ਵੀ ਕਹਾਂਗੇ ਕਿ ਦੇਖੋ ਪੱਤਰਕਾਰ ਦਾ ਕੰਮ ਆ ਪਬਲਿਕ ਦੀਆਂ ਗੱਲਾਂ ਸਰਕਾਰ ਤੱਕ ਪਹੁੰਚਾਉਣੀ ਆ ਤੇ ਸਰਕਾਰ ਦੀਆਂ ਵਧੀਆ ਗੱਲਾਂ ਤੇ ਜੋ ਵੀ ਹੈਗਾ ਉਹ ਪਬਲਿਕ ਤੱਕ ਪਹੁੰਚਾਉਣਾ ਫ੍ਰੀ ਆਫ ਕਾਸਟ ਇਹ ਮਿਹਨਤ ਕਰਦੇ ਨੇ ਤੇ ਲੋਕਾਂ ਦੀ ਸੇਵਾ ਕਰਦੇ ਨੇ ਇਹਨਾਂ ਨੂੰ ਡਰਾਉ ਨਾ ਇਹਨਾਂ ਦਾ ਸਹਿਯੋਗ ਦਿਓ ਕਿਉਂ ਕਿ ਫੋਰ ਪਿੱਲਰ ਕਿਹਾ ਜਾਂਦਾ ਪਰ ਅਸੀਂ ਡਰਣ ਦੀ ਕੋਸ਼ਿਸ਼ ਪੂਰੀ ਕਰਦੇ ਠੀਕ ਹੈ ਇਸ ਕਰਕੇ ਜਿਹੜੇ ਵੀ ਪੱਤਰਕਾਰ ਵੀਰ ਨੇ ਉਹਨਾਂ ਨੂੰ ਮੇਕ ਕੋ ਵੈਲਕਮ ਹੈ ਜਿੰਨੂੰ ਵੀ ਗਾਈਡ ਲਾਈਨ ਚਾਹੀਦੀ ਹੋਵੇ ਖੁੱਲਕੇ ਕੰਮ ਕਰੋ ਤਰੀਕੇ ਨਾਲ ਕੰਮ ਕਰੋ ਕਿਸੇ ਕੋਈ ਡਰਮ ਦੀ ਲੋੜ ਨਹੀਂ ਕੋਈ ਛਕੰਦੀ ਲੋੜ ਨਹੀਂ ਆ ਪਾਲਿਸਾਂ ਬਣ ਚੁੱਕੀਆਂ ਨੇ ਅਸੀਂ ਇਹਦੇ ਸੈਮੀਨਾਰ ਵੀ ਲਾਵਾਂਗੇ ਤੇ ਇੱਕ ਦੋ ਦਿਨ ਤੱਕ ਤੁਹਾਨੂੰ ਇੱਕ ਇੱਕ ਟਾਪਿਕ ਤੇ ਗੱਲ ਵੀ ਕਰਾਂਗੇ ਧੰਨਵਾਦ ਸੋ ਦੋਸਤੋ ਪੰਜਾਬ ਸਰਕਾਰ ਕਹਿੰਦੀ ਤੇ ਜ਼ਰੂਰਾ ਪਰ ਹਕੀਕਰ ਗਰਾਊਂਡ ਲੈਵਲ ਐ ਵਾਕੀ ਜੇ ਕਿ ਜੇਕਰ ਇਹਨਾਂ ਚੀਜ਼ਾਂ ਤੋਂ ਸਿੱਖ ਪਹਿਲਾਂ ਹੁਣ ਵੀ ਜਦੋਂ ਉਸ ਤੋਂ ਬਾਅਦ ਵੀ ਖਬਰਾਂ ਲੱਗੀਆਂ ਜਿਵੇਂ ਕਿ ਬੂਟੇ ਜਿਹੜੇ ਉਹਨਾਂ ਦੇ ਥੱਲੇ ਸੀਮਰ ਲਾਲ ਗਿਆ ਪੂਰੀ ਤਰ੍ਹਾਂ ਸੀਮੈਂਟ ਨਾਲ ਪੱਕਾ ਕਰ ਦਿੱਤਾ ਗਿਆ ਸੀ ਉਹ ਚੀਜ਼ ਸਹੀ ਕੀਤੀ ਗਈ ਉਸ ਤੋਂ ਇਲਾਵਾ ਜਿਹੜੀਆਂ ਪਿੱਲੀਆਂ ਇੱਟਾਂ ਦੀ ਖਬਰ ਲੱਗੀ ਸੀ ਉਹ ਚੇਂਜ ਕੀਤੀਆਂ ਗਈਆਂ ਸੋ ਜੇਕਰ ਪਹਿਲਾਂ ਹੀ ਇਹਨਾਂ ਚੀਜ਼ਾਂ ਤੋਂ ਸਿੱਖ ਲਈ ਹੁੰਦੀ ਤਾਂ ਹੋ ਸਕਦਾ ਵਾ ਕਿ ਸ਼ਾਇਦ ਇਥੋਂ ਤੱਕ ਜਿਹੜੀ ਆ ਉਹ ਨੋਬਤ ਨਾ ਆਂਦੀ ਜਾਂ ਫਿਰ ਨੋਟਿਸ ਭੇਜਣ ਦੀ ਬਜਾਏ ਉਹ ਚੀਜ਼ ਦੀ ਇਨਕੁਆਇਰੀ ਕਰਕੇ ਉਹਨੂੰ ਸਹੀ ਕੀਤਾ ਜਾਂਦਾ ਸੋ ਉਮੀਦ ਕਰਾਂਗੇ ਕਿ ਜਿਹੜੀਆਂ ਪਿੱਛੇ ਖਬਰਾਂ ਲੱਗੀਆਂ ਨੇ ਉਹਨਾਂ ਦਾ ਵੀ ਅਸਰ ਹੋਏਗਾ ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਹੋਰ ਖਬਰਾਂ ਹੈਗੀਆਂ ਨੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਸਤਨਾਮ ਸਕੀਮ ਦੀਆਂ ਉਹ ਵੀ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਜਾਣਗੀਆਂ i <laughs>